ਹਾਂਜੀ, ਬੀਬੀ ਰਮਨਪ੍ਰੀਤ ਕੌਰ ਜੀ ਤੇ ਉਹਨਾਂ ਦਾ ਜਥਾ।
ਵਾਹਿਗੁਰੂ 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 ਗੁਰੂ ਧੰਨ ਵਾਹਿਗੁਰੂ ਵਾਹਿਗੁਰੂ।
ਜਿਨ੍ਹਾਂ ਬਖਸ਼ਣ ਔਰ ਇਸੇ ਤਰੀਕੇ ਨਾਲ ਸੇਵਾ ਕਰਨ ਦਾ ਬਲ ਬੁੱਧੀ ਬਖਸ਼ਦੇ ਰਹਿਣ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ।
ਵਾਹਿਗੁਰੂ ਧੰਨ ਵਾਹਿਗੁਰੂ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੀਬੀ ਸਤ ਗੁਰੂ ਮਹਾਰਾਜ ਦੀ ਤਾਬੇ ਤੇ ਬੈਠ ਕੇ ਸੇਵਾ ਕੀਤੀ ਹੈ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਗੁਰੂ ਵਾਹਿਗੁਰੂ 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 ਧੰਨ ਵਾਹਿਗੁਰੂ।
ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਉਣੰਜਵਾਂ ਅੱਜ ਜੋ ਪ੍ਰਕਾਸ਼ ਦਿਹਾੜਾ ਮਨਾਇਆ ਗਿਆ, ਬਹੁਤ ਹੀ ਸ਼ਰਧਾ, ਬਹੁਤ ਹੀ ਪ੍ਰੇਮ, ਬਹੁਤ ਹੀ ਉਤਸ਼ਾਹ ਨਾਲ ਮਨਾਇਆ ਗਿਆ, ਸੰਗਤਾਂ ਦੇ ਪੂਰੇ ਸਹਿਯੋਗ ਨਾਲ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਸਤਿਗੁਰੂ ਰਵਿਦਾਸ ਦੀ ਬਾਣੀ ਬਹੁਤ ਸਾਂਝਾ ਸਾਰਿਆਂ ਸੰਗਤਾਂ ਨੂੰ ਉਪਦੇਸ਼ ਦਿੰਦੀ ਹੈ, ਜੋ ਬਹੁਤ ਸਰਲ ਆ, ਜੋ ਸੌਖਾ ਵੀ ਆ, ਆਮ ਬੰਦੇ ਦੇ ਸਮਝ ਵਿੱਚ ਆ ਜਾਂਦਾ। ਉਹਨਾਂ ਦੀ ਬਾਣੀ ਨੂੰ ਸਮਝਣਾ ਬਹੁਤ ਸੌਖਾ ਆ ਔਰ ਉਹਨਾਂ ਨੇ ਸਾਰੀ ਲੋਕਾਈ ਲਈ ਸਾਂਝਾ ਉਪਦੇਸ਼ ਦਿੱਤਾ। ਬਹੁਤ ਹੀ ਉਹਨਾਂ ਨੇ ਉਪਰਾਲਾ ਕੀਤਾ ਉਸ ਸਮੇਂ, ਜਿਸ ਸਮੇਂ ਸਾਡੀ ਕੌਮ ਨੂੰ ਬਹੁਤ ਹੀ ਘਿਰਣਾ ਨਾਲ ਦੇਖਿਆ ਜਾਂਦਾ ਸੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਸ ਸਮੇਂ ਵਿੱਚ ਪ੍ਰਕਾਸ਼ ਦਾ ਪ੍ਰਕਾਸ਼ ਕਰਕੇ ਸਾਡੀ ਕੌਮ ਨੂੰ ਸੁੱਤੀ ਪਈ ਨੂੰ ਜਗਾਇਆ ਔਰ ਉਹਨਾਂ ਨੇ ਬਹੁਤ ਹੀ ਸੰਘਰਸ਼ ਕਰਕੇ ਰਾਜੇ ਮਹਾਰਾਜੇ ਉਸ ਸਮੇਂ ਦੇ ਵਿਪਰਾਂ ਦੇ ਨਾਲ ਸੰਘਰਸ਼ ਕੀਤਾ ਤੇ ਉਹਨਾਂ ਨੇ ਆਪਣੇ ਜੀਵਨ ਨੂੰ ਸਫਲ ਕੀਤਾ ਔਰ ਆਪਣੀ ਕੌਮ ਨੂੰ ਸੁੱਤੀ ਪਈ ਨੂੰ ਜਗਾ ਕੇ ਸਾਂਝਾ ਉਪਦੇਸ਼ ਦਿੱਤਾ ਔਰ ਇਹਨਾਂ ਨੂੰ ਉੱਪਰ ਚੱਕਣ ਲਈ ਉਹਨਾਂ ਨੇ ਹਰੇਕ ਤਰ੍ਹਾਂ ਦਾ ਉਪਰਾਲਾ ਕੀਤਾ।
ਹਾਂਜੀ, ਅੱਜ ਸ੍ਰੀ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਦੇਸ਼ਾਂ ਵਿੱਚ ਹੀ ਨਹੀਂ, ਵਿਦੇਸ਼ਾਂ ਵਿੱਚ ਵੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਕੀ ਕਹਿਣਾ ਚਾਹੋਗੇ?
ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦਾ ਛੇ ਸੌ ਉਣੰਜਵਾਂ ਪ੍ਰਕਾਸ਼ ਉਤਸਵ ਜਿਹੜਾ ਆ, ਦੇਸ਼ਾਂ ਤੇ ਵਿਦੇਸ਼ਾਂ 'ਚ ਬੜੀ ਸ਼ਰਧਾ ਤੇ ਧੂਮ-ਧਾਮ ਦੇ ਨਾਲ ਮਨਾਇਆ ਮਨਾਇਆ ਗਿਆ ਅੱਜ। ਗੁਰੂ ਰਵਿਦਾਸ ਮਹਾਰਾਜ ਉਸ ਸਮੇਂ ਆਏ ਜਦੋਂ ਜਾਤ ਪਾਤ ਦਾ ਬਹੁਤ ਬੋਲਬਾਲਾ ਸੀ, ਬੰਦੇ ਨੂੰ ਬੰਦੇ ਨਾਲ ਬੜੀ ਨਫ਼ਰਤ ਸੀ ਔਰ ਕੁਛ ਇੱਕ ਵਰਗ ਇਦਾਂ ਦਾ ਸੀ ਜਿਹਦੇ ਤੇ ਮਨੁਸਮ੍ਰਿਤੀ ਲਾਗੂ ਕਰਕੇ ਉਹਨਾਂ ਦੇ ਹੱਕ, ਜਿਹੜੇ ਹਕੂਕ ਸੀ ਮਨੁੱਖਤਾ ਦੇ, ਉਹ ਛੀਨੇ ਹੋਏ ਸੀ, ਜਿਹਦੇ ਵਿੱਚ ਨਾ ਪੜ੍ਹਨ ਦਾ ਹੱਕ, ਨਾ ਮੰਦਰ ਜਾਣ ਦਾ ਹੱਕ, ਨਾ ਸਕੂਲੇ ਜਾਣ ਦਾ ਹੱਕ, ਮਤਲਬ ਇਦਾਂ ਦੀ ਜਿਹੜੀ ਵਿਵਸਥਾ ਸੀ, ਬੰਦਾ ਜਿਹੜਾ ਸੀ ਉਹ ਬੜਾ ਭੇਦਭਾਵ ਹੁੰਦਾ ਸੀ। ਗੁਰੂ ਮਹਾਰਾਜ ਨੇ ਆਪਣੀ ਬਾਣੀ ਦੇ ਵਿੱਚ ਸੰਦੇਸ਼ ਦੇ ਕੇ, ਕਿਉਂਕਿ ਉਹ ਸਮਾਜ ਸੁਧਾਰਕ ਸੀਗੇ, ਕ੍ਰਾਂਤੀਕਾਰੀ ਸੀਗੇ ਔਰ ਉਹਨਾਂ ਨੇ ਇੱਕ ਨਵੀਂ ਕ੍ਰਾਂਤੀ ਲਿਆਂਦੀ ਵੀ ਜਿਨ੍ਹਾਂ ਨੂੰ ਬਿਲਕੁਲ ਲਤਾੜਿਆ ਗਿਆ ਸੀ, ਉਹਨਾਂ ਨੂੰ ਉਹਨਾਂ ਨੇ ਬੋਲਣ ਦੇ ਹੱਕ ਦਿੱਤੇ। ਜਿਸ ਤਰ੍ਹਾਂ ਜਦੋਂ ਇਹ ਵੀ ਸਮਾਂ ਸੁਣਿਆ ਅਸੀਂ, ਇਤਿਹਾਸ ਕਹਿੰਦਾ ਆ ਕਿ ਜਿਹੜਾ ਬੋਲਦਾ ਸੀ, ਜਿਹੜਾ ਰੱਬ ਦਾ ਨਾਮ ਲੈਂਦਾ ਸੀ, ਉਹਦੇ ਕੰਨਾਂ ਦੇ ਵਿੱਚ ਸਿੱਕੇ ਵੀ ਪਾਏ ਜਾਂਦੇ ਸੀ ਔਰ ਜੀਭ ਵੀ ਕੱਟੀ ਜਾਂਦੀ ਸੀ। ਇਹ ਵੀ ਇਤਿਹਾਸ ਕਹਿੰਦਾ ਹੈ। ਸੋ ਉਹਨਾਂ ਨੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਸਾਰਿਆਂ ਨੂੰ। ਤੋਹੀ ਮੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ, ਇਹ ਉਹਨਾਂ ਦੀ ਬਾਣੀ ਹੈ ਜਿਹੜੀ ਸਾਂਝੀਵਾਲਤਾ ਦਾ ਉਪਦੇਸ਼ ਦਿੰਦੀ ਹੈ। ਔਰ ਪ੍ਰਮਾਤਮਾ ਦੀ ਭਗਤੀ ਦੇ ਵਿੱਚ ਇੰਨੇ ਲੀਨ ਸੀ ਔਰ ਪ੍ਰਮਾਤਮਾ ਨੂੰ ਇੰਨਾ ਉੱਚਾ ਤੇ ਸੁੱਚਾ ਤੇ ਆਪਣੇ ਆਪ ਨੂੰ ਬੜਾ ਹੀ ਨੀਵਾਂ ਸਮਝ ਕੇ ਉਹਨਾਂ ਨੇ ਉਪਦੇਸ਼ ਦਿੱਤਾ ਹੈ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੇ, ਬਚਨੀ ਤੋਰ ਮੋਰ ਮਨ ਮਾਨੇ, ਜਨ ਕੋ ਪੂਰਨ ਦੀਜੇ। ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਵਨ ਅਬੋਲ, ਬਹੁਤ ਜਨਮ ਵਿਛੜੇ ਥੇ ਮਾਧੋ ਜਨਮ ਤੁਮਾਰੇ ਲੇਖੇ, ਤੇ ਰਵਿਦਾਸ ਆਸ ਲਗ ਜੀਵਾਂ ਚਿਰ ਭਇਓ ਦਰਸ਼ਨ ਦੇਖੇ। ਇੰਨੇ ਉਹਨਾਂ ਦੀ ਤਾਂਘ ਸੀ ਉਸ ਉਸ ਮਾਲਕ ਦੇ ਪ੍ਰਤੀ ਤੇ ਉਹਨਾਂ ਨੇ ਭਗਤੀ ਸ਼ਕਤੀ ਦੇ ਨਾਲ ਜਿਨ੍ਹਾਂ ਨੇ ਉਹਨਾਂ ਦੀ ਵਿਰੋਧਤਾ ਕੀਤੀ ਕਿ ਤੁਸੀਂ ਤਿਲਕ ਨਹੀਂ ਲਾ ਸਕਦੇ, ਧੋਤੀ ਨਹੀਂ ਪਾ ਸਕਦੇ, ਜੰਜੂ ਨਹੀਂ ਪਾ ਸਕਦੇ, ਉਹਨਾਂ ਨੂੰ ਉਹਨਾਂ ਨੇ ਮਤਲਬ ਭਗਤੀ ਦੀ ਸ਼ਕਤੀ ਦੇ ਨਾਲ ਉਸ ਸਮਾਜ ਨੂੰ ਜਿਹੜਾ ਹੈ ਵੰਗਾਰਿਆ। ਔਰ ਮੌਕੇ ਦੀਆਂ ਹਕੂਮਤਾਂ ਜਿਨ੍ਹਾਂ ਦੇ ਕੋਲ ਸ਼ਿਕਾਇਤਾਂ ਜਾਂਦੀਆਂ ਸੀ ਵੀ ਉਹ ਤਾਂ ਤਿਲਕ ਲਾਉਂਦਾ ਹੈ, ਧੋਤੀ ਬੰਨ੍ਹਦਾ ਹੈ, ਰੱਬ ਦਾ ਨਾਂ ਲੈਂਦਾ ਆ, ਤੇ ਉਹਨਾਂ ਨੂੰ ਉਹਨਾਂ ਨੇ ਉਸ ਮੌਕੇ ਦੀਆਂ ਜਿਹੜੀਆਂ ਸਰਕਾਰਾਂ ਸੀ ਉਹਨਾਂ ਨੇ ਉਹਨੂੰ ਸਜ਼ਾ ਵੀ ਦਿੱਤੀਆਂ, ਸੁਣਾਈਆਂ। ਔਰ ਕਿੱਡੀ ਵੱਡੀ ਉਹਨਾਂ ਦੀ ਮਤਲਬ ਸੋਚ ਸੀ ਜਾਤ ਪ੍ਰਤੀ, ਕਿਉਂਕਿ ਜਾਤ ਦਾ ਇੱਕ ਬਹੁਤ ਵੱਡਾ ਕਲੰਕ ਸਾਡੇ ਸਮਾਜ 'ਚ ਹੈ, ਠੀਕ ਹੈ। ਔਰ ਉਸ ਵੇਲੇ ਦੀ ਉਹਨਾਂ ਦੇ ਸਮਕਾਲੀਨ ਜਿਹੜੇ ਹੈ ਕਬੀਰ ਸਾਹਿਬ, ਉਹਨਾਂ ਨੇ ਵੀ ਇਹ ਗੱਲ ਕਹੀ ਸੀ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਤੇ ਤੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ। ਔਰ ਉਹਨਾਂ ਨੇ ਜਾਤ ਦਾ ਇੱਥੇ ਤੱਕ ਕਿ ਜਿਨ੍ਹਾਂ ਨੂੰ ਬੋਲਣ ਦਾ ਹੱਕ ਨਹੀਂ ਦਿੱਤਾ, ਉਹ ਬੋਲਣਗੇ, ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰਮ, ਹਿਰਦੇ ਰਾਮ ਗੋਬਿੰਦ ਗੁਣ ਸਾਰੰ, ਕਿ ਮੇਰੇ ਵਿੱਚ ਪਰਮਾਤਮਾ ਦਾ ਵਾਸ ਹੈ, ਇਸ ਕਰਕੇ ਮੈਂ ਉੱਚਾ ਹਾਂ, ਭਾਵੇਂ ਤੁਹਾਡੀ ਨਿਗਾਹ ਦੇ ਵਿੱਚ ਮੈਂ ਚਮਾਰ ਆਂ। ਨਗਰ ਦੇ ਜਨੋ, ਉਹਨਾਂ ਨੇ ਵੰਗਾਰ ਕੇ ਇਹ ਗੱਲ ਕਹੀ ਹੈ। ਨਸ਼ਿਆਂ ਦੇ ਪ੍ਰਤੀ ਵੀ ਉਹਨਾਂ ਨੇ ਸੁਚੇਤ ਕੀਤਾ ਵੀ ਜਿਹੜੀ ਜਿਹੜੀ ਹੈਗੀ ਹੈ ਸ਼ਰਾਬ, ਭਾਵੇਂ ਉਹਦੇ ਚ ਗੰਗਾ ਦਾ ਜਲ ਮਿਲਾ ਦਿਓ, ਲੇਕਿਨ ਉਹਨੂੰ ਜਿਹੜੇ ਸੰਤ ਜਨ ਕਰਤ ਨਹੀਂ ਪਾਨਮ, ਉਹ ਉਹਨੂੰ ਸੇਵਨ ਨਹੀਂ ਉਹਦਾ ਕਰਦੇ। ਨਸ਼ਿਆਂ ਵਾਸਤੇ ਕੀਤਾ। ਪੜ੍ਹਨ ਵਾਸਤੇ ਉਹਨਾਂ ਨੇ ਕਿਹਾ, ਮਾਧੋ ਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ, ਇਹ ਉਹਨਾਂ ਦੀ ਬਾਣੀ ਕਹਿੰਦੀ ਹੈ। ਫਿਰ ਉਹਨਾਂ ਨੇ ਸਾਂਝੀਵਾਲਤਾ, ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁਪ ਮਖੀਰਾ। ਕਿਹੜੀ ਕਿਹੜੀ ਤੁਕ ਦਾ ਉਹਨਾਂ ਦੇ ਜਿਹੜਾ ਅਸੀਂ ਜ਼ਿਕਰ ਕਰੀਏ, ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਖੇ ਰਵਿਦਾਸ। ਲੋਕਾਂ ਨੂੰ ਉਸ ਪਰਮਾਤਮਾ ਦੇ ਨਾਲ ਜੋੜਨ ਦਾ ਵੀ ਉਹਨਾਂ ਨੇ ਕੰਮ ਕੀਤਾ। ਤੇ ਮੇਰਾ ਮਤਲਬ ਕਹਿਣ ਦਾ ਵੀ ਦੇਖੋ, ਜਿਹੜਾ ਅੱਜ ਸਮਾਜ ਦੇ ਵਿੱਚ ਬਦਲਾਅ ਆਇਆ, ਅੱਜ ਹਰ ਬੱਚਾ ਭਾਵੇਂ ਉਹਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਯੋਗਦਾਨ ਹੈ, ਭਾਰਤ ਦਾ ਸੰਵਿਧਾਨ ਬਣਿਆ, ਉਹਦੇ ਵਿੱਚ ਉਹਦਾ ਕਾਨੂੰਨ ਬਣਿਆ, ਕਾਨੂੰਨ ਦੇ ਤਹਿਤ ਜਿਹੜਾ ਆ ਉਹ ਜਿਹੜੀਆਂ ਮਤਲਬ ਅੱਗੇ ਵਧੇ ਲੋਕ। ਪਰ ਦੁੱਖ ਦੀ ਗੱਲ ਇਹ ਆ, ਅੱਜ ਉਹਦੇ ਉੱਪਰ ਪੂਰੀ ਤਰ੍ਹਾਂ ਤੇ ਰੋਕ ਲਾਈ ਜਾ ਰਹੀ ਹੈ ਮੌਕੇ ਦੀਆਂ ਸਰਕਾਰਾਂ ਤੋਂ ਔਰ ਇੱਕ ਵਿਸ਼ੇਸ਼ ਵਰਗ ਤੋਂ। ਉਹਦੇ ਵਿੱਚ ਸਕੂਲਾਂ ਜਿਹੜੇ ਸਕੂਲ ਜਿਹੜੇ ਅੱਜ ਬੰਦ ਕੀਤੇ ਜਾ ਰਹੇ ਆ, ਰੁਜ਼ਗਾਰ ਵਧਣ ਦੇ ਸੀਗੇ ਉਹ ਵੀ ਬੰਦ ਕੀਤੇ। ਖੁਸ਼ਹਾਲ ਤਾਂ ਤਾਂ ਹੀ ਬਣਾਂਗੇ ਨਾ ਅਸੀਂ ਜੇ ਸਰਬ ਜਨ ਸੁਖਾਏ ਸਰਬ ਜਨ ਹਿਤਾਏ, ਇਹ ਵੀ ਇੱਕ ਮਹਾਤਮਾ ਬੁੱਧ ਦਾ ਕਥਨ ਹੈ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹ ਅੱਜ ਦਾ ਜਿਹੜਾ ਜਨਮ ਦਿਹਾੜਾ ਹੈ, ਇਹ ਤੋਂ ਇੱਕ ਉਪਦੇਸ਼ ਮਿਲਦਾ ਹੈ ਔਰ ਸਾਨੂੰ ਇਹ ਸਿੱਖਣਾ ਚਾਹੀਦਾ, ਆਪਣੇ ਜ਼ਿਹਨ 'ਚ ਪਰਚਾਉਣਾ ਚਾਹੀਦਾ ਕਿ ਉਹਨਾਂ ਨੇ ਕਿਹਾ ਵੀ ਜੇ ਗੰਗਾ ਦਾ ਜਲ ਦੇ ਵਿੱਚ ਸ਼ਰਾਬ ਦੇ ਵਿੱਚ ਗੰਗਾ ਦਾ ਜਲ ਮਿਲਾ ਦੋ ਤਾਂ ਸੰਤ ਜਨ ਉਹਦਾ ਉਹਦਾ ਸੇਵਨ ਨਹੀਂ ਕਰਦੇ। ਤੇ ਅੱਜ ਤਾਂ ਨਸ਼ਿਆਂ ਦਾ ਦਰਿਆ ਵਗ ਰਿਹਾ ਔਰ ਦੇਣ ਜਿਹੜੀ ਹੈ ਇਹ ਵੀ ਕਿਸੇ ਵਿਸ਼ੇਸ਼ ਵਰਗ ਦੀ ਹੈ, ਵਿਸ਼ੇਸ਼ ਜਿਹੜੇ ਅੱਜ ਕੱਲ੍ਹ ਸਰਕਾਰ ਦੇ ਜਿਹੜੇ ਬਣੇ ਹੋਏ ਆ। ਸੋ ਮੇਰਾ ਮਤਲਬ ਕਹਿਣ ਦਾ ਵੀ ਦੇਖੋ, ਨਸ਼ਿਆਂ ਤੋਂ ਵੀ ਉਹਨਾਂ ਨੇ ਕਿਹਾ ਪੜ੍ਹਾਈ ਵੀ ਚਾਹੀਦੀ ਹੈ, ਤੇ ਸਮਾਜ ਨੂੰ ਸੁਧਾਰਨ ਦੀਆਂ ਸਾਰੀਆਂ ਗੱਲਾਂ ਕੀਤੀਆਂ। ਤੇ ਸਾਡੀਆਂ ਸਰਕਾਰਾਂ ਨੂੰ ਔਰ ਸਾਡੇ ਸਾਰੇ ਸਮੁੱਚੇ ਸਮਾਜ ਨੂੰ ਅੱਜ ਸਾਡਾ ਇਹੀ ਸੰਦੇਸ਼ ਹੈ ਕਿ ਗੁਰੂ ਮਹਾਰਾਜ ਦੀਆਂ ਦੱਸੀਆਂ ਹੋਈਆਂ ਜਿਹੜੇ ਹੈ ਰਸਤੇ ਹੈ, ਪੂਰਨੇ ਹੈ, ਉਹਨਾਂ ਤੇ ਸਾਨੂੰ ਚੱਲਣਾ ਚਾਹੀਦਾ, ਆਪਸ ਵਿੱਚ ਪਿਆਰ 'ਚ ਰਹਿਣਾ ਚਾਹੀਦਾ, ਲੜਾਈ ਝਗੜੇ ਦੇ ਵਿੱਚ ਨਾ ਪੈ ਕੇ, ਇੱਕ ਦੂਜੇ ਨੂੰ ਨੀਵਾਂ ਨਾ ਦਿਖਾ ਕੇ ਸਭ ਨੂੰ ਬਰਾਬਰ। ਤੇ ਬੇਗਮਪੁਰਾ ਸ਼ਹਿਰ ਕੋ ਨਾਉ ਦੁੱਖ ਦੋ ਨਹੀਂ ਤੇ ਠਾਉ, ਇਹ ਵੀ ਉਹਨਾਂ ਦਾ ਵੀ ਸਾਰਿਆਂ ਨੂੰ ਬਰਾਬਰ। ਮੈਂ ਇੱਕ ਇਹੋ ਜਿਹਾ ਸ਼ਹਿਰ ਬਣਾਉਣਾ ਚਾਹੁੰਦਾ ਹਾਂ ਜਿਹਦੇ ਵਿੱਚ ਸਾਰੇ ਬਰਾਬਰ ਹੋਣ, ਕਿਸੇ ਨੂੰ ਕੋਈ ਦੁੱਖ ਨਾ ਹੋਵੇ, ਕੋਈ ਉੱਚਾ ਨੀਵਾਂ ਨਾ ਹੋਵੇ ਔਰ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ।
ਠੀਕ ਹੈ ਜੀ, ਬਹੁਤ ਬਹੁਤ
ਸੋ ਇਹ ਇਹਦੇ ਨਾਲ ਨਾਲ ਮੈਂ ਤੁਹਾਡਾ ਤੇ ਤੁਹਾਡੇ ਇਹ ਚੈਨਲ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਜਿਨ੍ਹਾਂ ਨੇ ਸਾਡੀ ਗੱਲ ਨੂੰ ਅੱਜ ਆਵਾਮ ਤੱਕ ਪਹੁੰਚਾਉਣ ਦਾ ਇਹ ਯਤਨ ਕੀਤਾ। ਤੇ ਮੈਂ ਅੰਤ ਦੇ ਵਿੱਚ ਸਾਰੇ ਦੇਸ਼ਾਂ ਵਿਦੇਸ਼ਾਂ 'ਚ ਬੈਠੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਅਤੇ ਹੋਰ ਵੀ ਸਾਰਿਆਂ ਨੂੰ, ਜਿੰਨੇ ਵੀ ਸਾਡੇ ਸਮਾਜ ਦੇ ਵਿੱਚ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਹੈ ਉਹ ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਰਾਮਪਾਲ ਬੰਗੜ ਜੀ, ਜਿਨ੍ਹਾਂ ਨੇ ਸਾਰੀਆਂ ਸੰਗਤਾਂ ਦਾ ਧੰਨਵਾਦ ਕੀਤਾ। ਔਰ ਮੇਰੇ ਕੋਲੋਂ ਸਟੇਜ ਦੀ ਕਾਰਵਾਈ ਚਲਾਉਂਦਿਆਂ ਇੱਕ ਨਹੀਂ ਬਹੁਤ ਜ਼ਿਆਦਾ ਗਲਤੀਆਂ ਹੋਈਆਂ ਹੋਣਗੀਆਂ, ਸੰਗਤ ਮਾਫ ਜੋ ਕਰਨ ਯੋਗ ਆ।
ਪਰ ਤੂੰ ਪਤਾ ਏਦਾਂ ਹੀ ਬੜਾ ਨਾਮ ਬੋਲੀ ਹੈ ਵੱਡਾ।
ਅਰਮਾਨ, ਦੇਵਾਂਸ਼ੂ, ਬੰਸ, ਸਾਹਿਲ, ਸਾਰਿਆਂ ਦੇ ਫੋਟੋ ਲਓ। ਆ ਕੌਣ ਜੀ? ਦਸ਼
ਪਰ ਤੂੰ ਪਤਾ ਏਦਾਂ ਹੀ ਬੜਾ ਨਾਮ ਬੋਲੀ ਹੈ ਵੱਡਾ।
ਅਰਮਾਨ, ਦੇਵਾਂਸ਼ੂ, ਬੰਸ, ਸਾਹਿਲ, ਸਾਰਿਆਂ ਦੇ ਫੋਟੋ ਲਓ। ਆ ਕੌਣ ਜੀ? ਦਸ਼ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੀਬੀ ਸਤ ਗੁਰੂ ਮਹਾਰਾਜ ਦੀ ਤਾਬੇ ਤੇ ਬੈਠ ਕੇ ਸੇਵਾ ਕੀਤੀ ਹੈ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜਿਨ੍ਹਾਂ ਸ਼੍ਰੀ ਰਾਮਪਾਲ ਬੰਗੜ ਜੀ, ਜਿਨ੍ਹਾਂ ਨੇ ਸਾਰੀਆਂ ਸੰਗਤਾਂ ਦਾ ਧੰਨਵਾਦ ਕੀਤਾ। ਔਰ ਮੇਰੇ ਕੋਲੋਂ ਸਟੇਜ ਦੀ ਕਾਰਵਾਈ ਚਲਾਉਂਦਿਆਂ ਇੱਕ ਨਹੀਂ ਬਹੁਤ ਜ਼ਿਆਦਾ ਗਲਤੀਆਂ ਹੋਈਆਂ ਹੋਣਗੀਆਂ, ਸੰਗਤ ਮਾਫ ਜੋ ਕਰਨ ਯੋਗ ਆ।